ਮਾਤਾ ਮਦਾਲਸਾ ਸਵਰਗ ਸਿਧਾਰ ਗਈ ਤੇ ਉਹਦਾ ਪੁੱਤਰ ਅਲਰਕ ਰਾਜਗੱਦੀ ਤੇ ਬੈਠ ਗਿਆ ਔਰ ਰਾਜੇ ਨਿਰਮੋਹ ਦੇ ਨਾਲ ਪ੍ਰਸਿੱਧ ਹੋ ਗਿਆ। ਉਹਦਾ ਇੱਕ ਪੁੱਤਰ ਪੈਦਾ ਹੋਇਆ ਰਤਨ ਧਵਜ। ਜਦੋਂ ਜਵਾਨ ਹੋ ਗਿਆ ਤਾਂ ਇੱਕ ਦਿਨ ਨਾ ਸ਼ਿਕਾਰ ਖੇਡਣ ਜੰਗਲ ਦੇ ਵਿੱਚ ਗਿਆ। ਜੰਗਲ ਦੇ ਵਿੱਚ ਉਸ ਨੂੰ ਪਿਆਸ ਲੱਗੀ। ਪਿਆਸ, ਪਾਣੀ ਭਾਲਦਾ ਭਾਲਦਾ ਦੇਖਿਆ ਵੀ ਇੱਕ ਰਿਸ਼ੀ ਦੀ ਕੁਟੀਆ ਹੈ। ਸੋਚਿਆ ਵੀ ਮਨਾ ਉੱਥੇ ਜਾ ਕੇ ਪਾਣੀ ਪੀਂਦੇ ਹਾਂ। ਰਿਸ਼ੀ ਦੇ ਕੋਲ ਨਮਸਕਾਰ ਕੀਤੀ, ਪਾਣੀ ਦੀ ਮੰਗ ਕੀਤੀ। ਰਿਸ਼ੀ ਨੇ ਕਿਹਾ, "ਬੇਟਾ, ਕਿੱਥੋਂ ਆਏ?" ਉਹ ਕਹਿੰਦਾ, "ਜੀ, ਮੈਂ ਰਾਜਾ ਨਿਰਮੋਹ ਦਾ ਪੁੱਤਰ ਹਾਂ।" ਉਹ ਕਹਿੰਦਾ, "ਰਾਜਾ ਔਰ ਨਿਰਮੋਹ, ਇਹ ਦੋਨੇ ਵਿਪਰੀਤ ਗੱਲਾਂ ਨੇ। ਪਾਣੀ ਇੱਥੋਂ ਪੀ ਤੂੰ, ਮੈਂ ਆਉਣਾ, ਮੈਂ ਤੇਰੇ ਰਾਜ ਦੇ ਵਿੱਚ ਜਾ ਕੇ ਤੇਰੀ ਪਰਖ ਕਰਕੇ ਆਉਣਾ ਵੀ ਤੁਸੀਂ ਨਿਰਮੋਹ ਕਿਉਂ, ਰਾਜੇ ਹੋਣ ਦੇ ਬਾਵਜੂਦ ਵੀ। ਰਾਜ ਤਾਂ ਇੱਕ ਲਾਲਚ ਦਾ ਕੰਮ ਹੈ, ਇੱਕ ਠੱਗੀਆਂ ਠੋਰੀਆਂ ਦਾ ਕੰਮ ਹੈ। ਤੁਸੀਂ ਰਾਜੇ ਨਿਰਮੋਹ ਸੱਚ ਤੇ ਕਿਵੇਂ ਚੱਲਦੇ ਹੋ?" ਇੱਕ ਰਿਸ਼ੀ ਆਪਦੀ ਕੁਟੀਆ ਨੂੰ ਛੱਡ ਕੇ ਜਦੋਂ ਰਾਜੇ ਨਿਰਮੋਹ ਦੇ ਰਾਜ ਦੇ ਵਿੱਚ ਗਿਆ ਤੇ ਸਭ ਤੋਂ ਪਹਿਲਾਂ ਡਿਉਢੀ ਦੇ ਵਿੱਚ ਇੱਕ ਗੋਲੀ, ਇੱਕ ਬਾਂਦੀ ਨੌਕਰਾਣੀ ਮਿਲ ਗਈ। ਉਹ ਬੋਲਦਾ ਰਿਸ਼ੀ, ਕਹਿਣ ਲੱਗਾ, "ਰਾਣੀ, ਬਾਂਦੀ, ਤੂੰ ਜਾ ਕੇ ਰਾਜ ਦੇ ਵਿੱਚ ਖਬਰ ਕਰ ਦੇ ਵੀ ਤੁਹਾਡਾ ਰਾਜਕੁਮਾਰ ਜਿਹੜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਿਆ ਸੀ, ਰਤਨ ਧਵਜ, ਉਹ ਸ਼ੇਰ ਨੇ ਮਾਰਤਾ, ਜਾਓ ਜਾ ਕੇ ਉਹਦੀ ਲਾਸ਼ ਉੱਥੇ ਪਈ ਹੈ, ਰਾਜੇ ਨੂੰ ਉਹ ਕਰ ਦੇ।" ਉਹ ਬਾਂਦੀ ਨਿਰਮੋਹ ਹੋਈ ਹੋਈ ਸੀ, ਵਿਰਕਤ ਸੀ, ਮਨ ਦੇ ਵਿੱਚ ਸੱਤ ਸੀਗਾ। ਉਹੀ ਰਿਸ਼ੀ ਨੂੰ ਕਹਿਣ ਲੱਗੀ, "ਰਿਸ਼ੀ, ਤੂੰ ਆਪਣਾ ਭਗਤੀ ਛੱਡ ਕੇ ਕਿਉਂ ਆਇਆ ਇੱਥੇ? ਇਹ ਤਾਂ ਸੰਸਾਰ ਰੈਣ ਬਸੇਰਾ ਹੈ, ਇਹ ਅਸੱਤ ਹੈ, ਇਹ ਤੂੰ ਕਿਉਂ ਆਪਦਾ ਕੰਮ ਛੱਡੀ ਬੈਠਾ ਭਗਤੀ?" ਉਹਨੇ ਇੱਕ ਸ਼ੇਰ ਬੋਲਿਆ, ਉਹਨੇ ਕਿਹਾ, "ਜ਼ਿੰਦਗੀ ਸਫ਼ਰ ਰੇਲ ਦਾ, ਜਾਣਾ ਜਿਉਂ ਟਾਟਾ ਜੀ, ਫਟਾਫਟ ਲੰਘਦੀ ਜਾਂਦੀ 24 ਦਾ ਕਾਟਾ ਜੀ, ਰੂਹ ਰੂਪ ਲੈਣ ਬਦਲਣੀ ਹੁੰਦਾ ਜਦੋਂ ਕਾਟਾ ਜੀ, ਵੱਖੋ ਵੱਖ ਜਾਣਾ ਸਭ ਨੇ ਮੰਜ਼ਲ ਤੇ ਆਣ ਬਈ, ਮੇਲ ਸੰਜੋਗੀ ਹੋ ਗਏ ਵਿਛੜ ਸਣ ਜਾਣ ਬਈ, ਕਰਮਾਂ ਦਾ ਲੇਖਾ ਦੇ ਕੇ।" ਰਿਸ਼ੀ ਨੇ ਸਾਰਿਆਂ ਕੋਲ ਗਏ, ਰਾਣੀ ਕੋਲ ਗਏ, ਰਾਜੇ ਕੋਲ ਗਿਆ, ਵਾਪਸ ਆ ਗਿਆ। ਇੱਕ ਉਸ ਨੂੰ ਰਾਜਕੁਮਾਰ ਨੂੰ ਕਹਿਣ ਲੱਗਿਆ, "ਰਾਜਕੁਮਾਰ, ਤੇਰੇ ਤੇ ਹੱਲਾ ਹੋ ਗਿਆ ਵਿਦੇਸ਼ੀ ਦਾ, ਜਾਂ ਤੇਰੇ ਮਾਤਾ ਪਿਤਾ ਸਾਰੇ ਮਾਰਤੇ।" ਉਹਨੇ ਵੀ ਇਹ ਗੱਲ ਕਹੀ, ਕਹਿਣ ਲੱਗਿਆ, "ਇਹ ਰੈਣ ਬਸੇਰਾ ਰਿਸ਼ੀ, ਤੂੰ ਆਪਦੀ ਭਗਤੀ ਕਰ, ਤੂੰ ਇੱਥੇ ਤਾਂ ਸਭ ਨੇ ਚਲੇ ਜਾਣਾ, ਇੱਥੇ ਕਿਹਨੇ ਰਹਿਣਾ ਹੈਗਾ? ਕਿਸੇ ਨੇ ਰਹਿਣਾ ਨਹੀਂਗਾ।" ਰਿਸ਼ੀ ਹੈਰਾਨ ਹੋ ਗਿਆ। ਐਸਾ ਨਿਰਮੋਹ ਰਾਜਾ ਹੋਇਆ, ਐਸੀ ਮਾਤਾ ਮਦਾਲਸਾ ਹੋਈ ਹੈ। ਜੇ ਵਿਸਤਾਰ ਨਾਲ ਪੜ੍ਹਨਾ ਹੈ ਤਾਂ ਸ਼੍ਰੀ ਚੰਦਰਾਇਣ ਨੂੰ ਖੋਲ੍ਹ ਕੇ ਪੜ੍ਹ ਲਿਓ, ਇਹਦਾ 17ਵਾਂ ਅੰਕ ਕੱਲ੍ਹ ਨੂੰ ਪਾਉਣਾ ਹੈ, ਸਾਰੇ ਉਸ ਤੋਂ ਪੜ੍ਹ